ਉਹਨੇ ਸ਼ਰੇਆਮ ਸਾਰਾ ਦੋਸ਼ ਜਿਹੜਾ ਹੈ ਇੱਥੋਂ ਦੇ DSP ਜਤਿੰਦਰ ਸਿੰਘ, ਜਿਹੜੇ ਜਲਾਲਾਬਾਦ ਦੇ DSP ਨੇ, ਉਹਨਾਂ ਤੇ ਲਗਾਇਆ ਹੈ। ਜਲਾਲਾਬਾਦ ਵਿੱਚ ਹਰੇਕ ਕੰਮ ਸ਼ਰੇਆਮ ਚਲਾ ਰਿਹਾ ਹੈ, ਚਾਹੇ ਉਹ ਸੱਟੇ ਦਾ ਹੋਵੇ, ਚਾਹੇ ਨਸ਼ੇ ਦਾ ਹੋਵੇ। ਉਹ ਇਹਦੀ ਮਿਲੀ ਭੁਗਤ ਨਾਲ ਤੇ ਇੱਥੋਂ ਦੇ ਵਿਧਾਇਕ ਦੀ ਮਿਲੀ ਭੁਗਤ ਨਾਲ ਜਿਹੜਾ ਹੈ ਸਾਰੇ ਅੱਡੇ ਚੱਲ ਰਹੇ ਨੇ। ਰੋਜ਼ਾਨਾ ਹੀ ਤਕਰੀਬਨ ਇੱਕ ਅੱਧਾ ਨੌਜਵਾਨ ਜਿਹੜਾ ਹੈ ਉਹ ਮਤਲਬ ਨਸ਼ੇ ਨਾਲ ਉਹਦੀ ਮੌਤ ਹੋ ਰਹੀ ਹੈ, ਉਹਦੇ ਵੀ ਜ਼ਿੰਮੇਵਾਰ ਇਹ ਨੇ। ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ ਤੇ ਇਹਨੂੰ ਜਿਹੜਾ ਇੱਥੋਂ ਸਸਪੈਂਡ ਕਰਕੇ ਭੇਜਿਆ ਜਾਵੇ।
ਇੱਥੋਂ ਦਾ ਐਮਐਲਏ ਗੋਲਡੀ ਹੈ, ਉਹਦਾ ਇੰਨਾ ਚਹੇਤਾ ਹੈ ਵੀ ਜਿਹੜਾ ਇੰਨਾ ਕਰਪਟ ਬੰਦਾ ਹੋਵੇ ਤੇ ਉਹਨੂੰ ਇਸ ਤਰ੍ਹਾਂ ਦੀ ਪੁਲਿਸ ਪਨਾਹ ਪਨਾਹੀ ਮਿਲੇ। ਅੱਜ ਸਵੇਰੇ ਪਿੰਡ ਟਵਾਣਿਆਂ ਦੇ ਵਿੱਚ ਨੌਜਵਾਨ ਨਸ਼ੇ ਦੇ ਕਾਰਨ ਮਰਿਆ ਔਰ ਦਲੀਪ ਸਿੰਘ ਸਕੇਰੇ ਤੋਂ ਉਹਨੇ ਤੋਂ ਇਹਦੇ ਪੈਸੇ ਦੀ ਮੰਗ ਕੀਤੀ ਸੀ।
ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ ਤਾਂ ਕੋਈ ਐਸੀ ਅਲਾਮਤ ਨਹੀਂ ਹੈਗੀ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
ਤੇ ਹੁਣ ਇਸ ਵਕਤ ਇਹ ਜਿਹੜੀ ਮੁਹਿੰਮ ਹੈ, ਇਹ ਪੂਰੇ ਜ਼ੋਰਾਂ ਤੇ। ਹੁਣ ਸਾਨੂੰ ਲੋਕਾਂ ਦੇ ਫੋਨ ਵੀ ਆਉਂਦੇ ਆ, ਫੀਡਬੈਕ ਵੀ ਆਉਂਦੀ ਹੈ ਕਿ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ। ਹੁਣ ਪਹਿਲਾਂ ਵਾਲਾ ਕੰਮ ਨਹੀਂ ਰਿਹਾ ਕਿ ਮੋਟਰਸਾਈਕਲਾਂ ਤੇ ਘੁੰਮਦੇ ਆ, ਗਲੀਆਂ 'ਚ ਘੁੰਮਦੇ ਆ ਅਵਾਰਾਗਰਦ ਜਿਹੜੇ ਨਸ਼ਾ ਵੇਚਣ ਵਾਲੇ। ਸਮਝ ਲਓ ਇਹਨਾਂ ਦਾ ਕਾਰਟਲ ਸੀ, ਉਹ ਟੁੱਟ ਗਿਆ। ਬਹੁਤ ਸਾਰੇ ਪਿੰਡਾਂ ਦੇ ਵਿੱਚ ਜਦੋਂ ਪੁਲਿਸ ਗਈ ਤਾਂ ਜਿਹੜੇ ਚਾਰ ਪੰਜ ਛੇ ਸੱਤ ਹੋਣਗੇ ਉਸ ਪਿੰਡ 'ਚ, ਉਹ ਆਪਣੇ ਘਰਾਂ ਨੂੰ ਜਿੰਦੇ ਲਾ ਕੇ ਉਹ ਸਟੇਟ ਛੱਡ ਕੇ ਬਾਹਰ ਚਲੇ ਗਏ।
ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਾਤਮੇ ਨੂੰ ਲੈ ਕੇ ਸੱਤਾ 'ਚ ਆਉਣ ਤੋਂ ਬਾਅਦ ਪੰਜਾਬ ਅੰਦਰ ਨਸ਼ਿਆਂ ਨੂੰ ਮੁਕੰਮਲ ਤੌਰ ਤੇ ਨੱਥ ਪਾਉਣ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਸ਼ੁਰੂਆਤ ਕੀਤੀ ਹੋਈ ਹੈ। ਇਸ ਲਈ ਜਿੱਥੇ ਪੰਜਾਬ ਸਰਕਾਰ ਆਪਣੀ ਸਾਰੀ ਤਾਕਤ ਨੂੰ ਝੋਕਦਿਆਂ ਪੰਜਾਬ 'ਚੋਂ ਨਸ਼ਿਆਂ ਦੇ ਕਹਿਰ ਨੂੰ ਖਤਮ ਕਰਨ ਲਈ ਆਪਣੀ ਹਰ ਕੋਸ਼ਿਸ਼ ਆਰੰਭ ਦਿੱਤੀ ਹੈ, ਪਰੰਤੂ ਅੱਜ ਵੀ ਕੁਝ ਪੁਲਿਸ ਵਿਭਾਗ ਵਿੱਚ ਕਾਲੀਆਂ ਭੇਡਾਂ ਦੇ ਰੂਪ ਵਿੱਚ ਅਫਸਰ ਅਤੇ ਮੁਲਾਜ਼ਮ ਨਸ਼ੇ ਤਸਕਰਾਂ ਨਾਲ ਮਿਲ ਕੇ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਦੇ ਦਲਦਲ ਵਿੱਚ ਸੁੱਟ ਕੇ ਆਪਣੀ ਪੈਸੇ ਦੀ ਹਵਸ ਨੂੰ ਪੂਰਾ ਕਰ ਰਹੇ ਹਨ। ਇਸ ਸਭ ਨੂੰ ਲੈ ਕੇ ਹੁਣ ਲੋਕ ਜਿੱਥੇ ਜਾਗਰੂਕ ਹੋ ਰਹੇ ਹਨ ਅਤੇ ਉਹਨਾਂ ਨੇ ਪੰਜਾਬ ਸਰਕਾਰ ਦਾ ਸਾਥ ਦੇਣ ਲਈ ਇਹਨਾਂ ਕਾਲੀਆਂ ਭੇਡਾਂ ਨੂੰ ਨੰਗਾਨ ਕਰਨ ਲਈ ਠਾਣ ਲਈ ਹੈ। ਪੰਜਾਬ ਦੇ ਜ਼ਿਲ੍ਹਾ ਫਾਜ਼ਿਲਕਾ ਦੀ ਸਬ ਡਿਵੀਜ਼ਨ ਜਲਾਲਾਬਾਦ ਵਿਖੇ ਤਾਇਨਾਤ ਪੁਲਿਸ ਦੇ ਉਪ ਕਪਤਾਨ ਖਿਲਾਫ ਸੋਸ਼ਲ ਮੀਡੀਆ ਤੇ ਇਸ ਮੁਹਿੰਮ ਨੇ ਵੱਡੇ ਪੱਧਰ ਤੇ ਜ਼ੋਰ ਫੜ ਲਿਆ ਹੈ ਅਤੇ DSP ਜਲਾਲਾਬਾਦ ਖਿਲਾਫ ਨਿਰਪੱਖ ਜਾਂਚ ਕਰਵਾਉਣ ਲਈ ਲੋਕ ਪੱਬਾਂ ਭਾਰ ਹੋ ਚੁੱਕੇ ਹਨ। ਇਸ ਸਬੰਧੀ ਅੱਜ ਕਾਮਰੇਡਾਂ ਵੱਲੋਂ ਵੀ ਇੱਕ ਵਿਸ਼ੇਸ਼ ਕਾਨਫਰੰਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਤੋਂ ਨਸ਼ੇ ਨੂੰ ਠੱਲ ਪਾਉਣ ਲਈ ਜਲਾਲਾਬਾਦ DSP ਦੀ ਚੱਲ ਅਚਲ ਜਾਇਦਾਦ ਦੀ ਜਿੱਥੇ ਮੰਗ ਕੀਤੀ ਗਈ ਹੈ, ਉੱਥੇ ਨਾਲ ਹੀ ਉਸ ਖਿਲਾਫ ਕਾਰਵਾਈ ਲਈ ਵੀ ਆਵਾਜ਼ ਬੁਲੰਦ ਕੀਤੀ ਹੈ। ਹੋਰ ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ।
ਉਹਦੇ ਵਿੱਚ ਜਿਹੜੀ ਪੰਜਾਬ ਪੁਲਿਸ ਦੀ ਕਾਰਜਕਾਰੀ ਇਹ ਹੈ ਕਿ ਪਿਛਲੇ ਦਿਨੀ ਪਰਸੋਂ ਰਵੀਪਾਲ ਜਿਹੜਾ ਸਬ ਇੰਸਪੈਕਟਰ ਅਰਨੀਵਾ ਨਾ ਥਾਣਾ ਅਮੀਰ ਖਾਸ ਦੇ ਵਿੱਚ ਫੜਿਆ ਗਿਆ ਰੰਗੇ ਹੱਥੀਂ ਵਿਜੀਲੈਂਸ ਕੋਲੋਂ। ਜਿਹੜੇ ਬੰਦੇ ਨੇ ਫੜਾਇਆ ਉਹ ਹੈਗਾ ਸੁਰਿੰਦਰ ਦਮਨ। ਉਹਦੀ ਵੀ ਵੀਡੀਓ ਸੋਸ਼ਲ ਮੀਡੀਆ ਤੇ ਜਿਹੜੀ ਵਾਇਰਲ ਹੋ ਰਹੀ ਹੈ। ਉਹਨੇ ਸ਼ਰੇਆਮ ਸਾਰਾ ਦੋਸ਼ ਜਿਹੜਾ ਹੈ ਇੱਥੋਂ ਦੇ DSP ਜਤਿੰਦਰ ਸਿੰਘ, ਜਿਹੜੇ ਜਲਾਲਾਬਾਦ ਦੇ DSP ਨੇ, ਉਹਨਾਂ ਤੇ ਲਗਾਇਆ ਹੈ। ਉਹਨਾਂ ਨੇ ਇਹ ਕਿਹਾ ਵੀ ਮੇਰਾ ਨਾਂ ਜਿਹੜਾ ਪਰਚੇ ਵਿੱਚ ਨਜਾਇਜ਼ ਪਾਇਆ ਗਿਆ, ਪਾਇਆ ਇਹਨੇ ਜਤਿੰਦਰ ਸਿੰਘ ਨੇ ਹੈ। ਇਹ ਲੁਟੇਰਪੁਣਾ ਕਰ ਰਿਹਾ, ਨਾ ਕਿ ਅਫਸਰੀ ਕਰ ਰਿਹਾ। ਜਲਾਲਾਬਾਦ ਵਿੱਚ ਹਰੇਕ ਕੰਮ ਸ਼ਰੇਆਮ ਚਲਾ ਰਿਹਾ ਹੈ, ਚਾਹੇ ਉਹ ਸੱਟੇ ਦਾ ਹੋਵੇ, ਚਾਹੇ ਨਸ਼ੇ ਦਾ ਹੋਵੇ, ਸ਼ਰੇਆਮ ਸਭ ਕੁਝ ਚੱਲ ਰਿਹਾ। ਉਹ ਇਹਦੀ ਮਿਲੀ ਭੁਗਤ ਨਾਲ ਤੇ ਇੱਥੋਂ ਦੇ ਵਿਧਾਇਕ ਦੀ ਮਿਲੀ ਭੁਗਤ ਨਾਲ ਜਿਹੜਾ ਹੈ ਸਾਰੇ ਅੱਡੇ ਚੱਲ ਰਹੇ। ਤਾਂ ਰੋਜ਼ਾਨਾ ਹੀ ਤਕਰੀਬਨ ਇੱਕ ਅੱਧਾ ਨੌਜਵਾਨ ਜਿਹੜਾ ਹੈ ਉਹ ਮਤਲਬ ਨਸ਼ੇ ਨਾਲ ਉਹਦੀ ਮੌਤ ਹੋ ਰਹੀ ਹੈ। ਉਹਦੇ ਵੀ ਜ਼ਿੰਮੇਵਾਰ ਇਹ ਨੇ। ਉਹਨੇ ਵੀ ਇਹ ਗੱਲ ਕੀਤੀ ਹੈ ਵੀਡੀਓ ਦੇ ਵਿੱਚ ਕਿ ਇਹ ਬੰਦਾ ਜਿਵੇਂ ਰਾਜੇ ਜਿਉਣਾ ਜਿਉਂਦੇ ਸੀ ਆਪਦਾ ਫਰੀਦਕੋਟ ਰਾਜੀਏ ਰਾਜੇ ਨਾਲ ਉਹਦੀ ਤਲਕ ਮਤਲਬ ਜੋੜਿਆ ਗੱਲ ਨੂੰ, ਇਹ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਹੈ। ਜਿਵੇਂ ਉਹ ਘੋੜੀਆਂ ਵਗੈਰਾ ਰੱਖਦੇ ਸੀ, ਐਵੇਂ ਵੀ ਉਹ ਇਹਨੇ ਵੀ ਰੱਖੀਆਂ ਹੋਈਆਂ DSP ਜਤਿੰਦਰ ਸਿੰਘ ਨੇ। ਅਸੀਂ ਵੀ ਜਦੋਂ ਐਸਐਚਓ ਸੀ ਇਹਨੂੰ ਫਿਰੋਜ਼ਪੁਰ ਤੋਂ ਵਿਜੀਲੈਂਸ ਤੋਂ ਫੜਵਾਇਆ, ਰੇਡ ਕਰਵਾਇਆ, ਸਿਟੀ ਇੰਚਾਰਜ ਸੀ ਐਸਐਚਓ ਸੀ, ਤੇ ਮੌਕੇ ਤੇ ਐਨ ਜਿਹੜਾ ਆਇਆ ਸੀ DSP ਵਿਜੀਲੈਂਸ ਦਾ, ਉਹਨੇ ਇਹਨੂੰ ਦੱਸ ਦਿੱਤਾ ਇਹ ਬੰਦਾ ਦੌੜ ਗਿਆ ਉੱਥੋਂ, ਇਸ ਕਰਕੇ ਇਹਦੀ ਬਚਤ ਹੋ ਗਈ, ਨਹੀਂ ਤੇ ਰੰਗੇ ਹੱਥੀਂ ਫੜਿਆ ਜਾਣਾ ਸੀ। ਤਾਂ ਅਸੀਂ ਪੰਜਾਬ ਸਰਕਾਰ ਤੋਂ, ਭਗਵੰਤ ਸਿੰਘ ਮਾਨ ਤੋਂ ਤੇ ਡੀਜੀਪੀ ਸਾਹਿਬ ਤੋਂ ਇਹ ਮੰਗ ਕਰਦੇ ਹਾਂ ਕਿ ਇਹਦੀ ਜਿਹੜੀ ਸਾਰੀ ਜਿਹੜੀ ਹੈ ਅਚਲ ਤੇ ਅਚਲ ਜਿਹੜੀ ਜਾਇਦਾਦ ਇਹਨੇ ਦੋ ਨੰਬਰ 'ਚ ਇਕੱਠੀ ਕੀਤੀ ਹੈ, ਉਹ ਇਹਦੀ ਜਾਂਚ ਕਰਾਈ ਜਾਵੇ ਤਾਂ ਜੋ ਇਹਦਾ ਸਾਰਾ ਪਤਾ ਲੱਗ ਸਕੇ ਤੇ ਜਿਹੜਾ ਇੱਥੇ ਚੱਲ ਰਿਹਾ, ਜੋ ਸੱਟੇ ਦਾ, ਨਸ਼ੇ ਦਾ, ਜੋ ਵੀ ਕਾਰੋਬਾਰ ਚੱਲ ਰਿਹਾ, ਉਹ ਇਹਦੀ ਮਿਲੀ ਭੁਗਤ ਨਾਲ ਚੱਲ ਰਿਹਾ, ਉਹਦੀ ਵੀ ਜਾਂਚ ਕਰਾ ਕੇ ਇਹਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ ਤੇ ਇਹਨੂੰ ਜਿਹੜਾ ਇੱਥੋਂ ਸਸਪੈਂਡ ਕਰਕੇ ਭੇਜਿਆ ਜਾਵੇ।
ਕਾਮੜ ਜੀ, ਜਲਾਲਾਬਾਦ DSP ਬਾਰੇ ਇੱਕ ਬੜਾ ਰੋਹ ਜਿਹੜਾ ਹੈਗਾ ਲੋਕਾਂ ਵਿੱਚ ਸੋਸ਼ਲ ਮੀਡੀਆ ਤੇ ਉੱਠ ਰਿਹਾ ਕਿ ਇਹਦੀ ਇਕੱਲੀ ਬਦਲੀ ਨਹੀਂ ਹੋਣੀ ਚਾਹੀਦੀ, ਇਹਦੀ ਇੱਕ ਜਿਹੜੀ ਹੈ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਬਿਲਕੁਲ, ਜਤਿੰਦਰ ਜਿਹੜਾ DSP ਇੱਥੇ ਆਪਣੇ ਲੱਗਿਆ ਸਬ ਡਿਵੀਜ਼ਨ ਦੇ ਵਿੱਚ, ਇਹ ਬਕਾਇਦਾ ਇੱਥੇ ਸਦਰ ਜਲਾਲਾਬਾਦ ਵੀ ਰਿਹਾ, ਸਿਟੀ ਵਿੱਚ ਵੀ ਰਿਹਾ ਔਰ ਅਮੀਰ ਖਾਸ ਥਾਣੇ ਵੀ ਰਿਹਾ ਬਤੌਰ ਐਸਐਚਓ। ਔਰ ਉਸ ਵੇਲੇ ਵੀ ਬੜੇ ਇਹਦੇ ਮੰਨ ਲਓ ਖਿਲਾਫ ਲੋਕਾਂ ਦਾ ਰੋਹ ਸੀ। ਉਸ ਵੇਲੇ ਵੀ ਜਿਹੜੇ ਨਸ਼ਾ, ਸੱਟਾ, ਦੜਾ ਜਾਂ ਜਿਹੜੇ ਗੈਂਗਵਾਰ ਉਹ ਹੁੰਦੇ ਰਹਿਣ ਜਿਹੜੇ ਏਰੀਏ 'ਚ ਲੱਗਦਾ ਸੀ। ਪਿਛਲੀ ਦਿਨੀ ਜਦੋਂ ਇੱਥੇ ਪੰਚਾਇਤੀ ਇਲੈਕਸ਼ਨ ਹੋਏ ਨੇ, ਉਦੋਂ ਇਹਨੇ ਸ਼ਰੇਆਮ ਇੱਥੋਂ ਦੇ ਐਮਐਲਏ ਵਿਧਾਇਕ ਦੇ ਨਾਲ ਰਲ ਕੇ ਜਿਹੜੇ ਫਾਈਲਾਂ ਦਾਖਲ ਕਰਨ ਆਏ ਸੀ, ਦੇਣ ਆਏ ਸੀ ਮੰਨ ਲਓ, ਉਹਨਾਂ ਦੀ ਫਾਈਲਾਂ ਆਪ ਖੋਲ੍ਹ ਕੇ ਤੇ ਇਹ ਇਹਨੇ ਇਸ ਤਰ੍ਹਾਂ ਦੀ ਬਦਮਾਸ਼ੀ ਕਰਦਾ ਰਿਹਾ। ਬਕਾਇਦਾ ਇੱਥੇ ਦੋ ਦਿਨ ਜਾਮ ਲਾਈ ਰੱਖਿਆ।
ਇਹਦੇ ਤੇ ਬਕਾਇਦਾ ਐਫ ਆਈ ਆਰ ਅਸੀਂ ਮਤਲਬ ਜ਼ੋਰ ਲਾਇਆ ਵੀ ਹੋਈ ਹੋਵੇ ਔਰ ਇਹਦਾ ਨਾਮ ਵੀ ਸਾਡੇ ਬਿਆਨਾਂ 'ਚ ਦਿੱਤਾ ਹੋਇਆ। ਔਰ ਇਹ ਜਿਹੜੇ ਇੱਥੋਂ ਦਾ ਐਮ ਐਲ ਏ ਗੋਲਡੀ ਹੈ, ਉਹਦਾ ਇੰਨਾ ਚਹੇਤਾ ਹੈ ਵੀ ਜਿਹੜਾ ਇੰਨਾ ਕਰਪਟ ਬੰਦਾ ਹੋਵੇ ਤੇ ਉਹਨੂੰ ਇਸ ਤਰ੍ਹਾਂ ਦੀ ਪੁੰਛ ਪਨਾਹ ਪਨਾਹੀ ਮਿਲੇ। ਉਂਝੇ ਤਾਂ ਵੈਸੇ ਭਗਵੰਤ ਮਾਨ ਦੀ ਸਰਕਾਰ ਇਹ ਕਹਿੰਦੀ ਹੈ ਵੀ ਅਸੀਂ ਇਮਾਨਦਾਰ ਹੈ, ਅਸੀਂ ਸਾਡਾ ਯੁੱਧ ਨਸ਼ਾ ਵਿਰੁੱਧ ਚੱਲਿਆ ਹੋਇਆ, ਸਾਡਾ ਪੀ ਪੀਲਾ ਪੰਜਾ ਚੱਲ ਰਿਹਾ, ਪਰ ਇੱਥੋਂ ਦੀਆਂ ਜਿਹੜੀਆਂ ਕਾਲੀਆਂ ਭੇਡਾਂ ਨੇ ਉਹ ਡਿਵੀਜ਼ਨ ਦੇ ਵਿੱਚ ਬੈਠ ਕੇ ਇਸ ਤਰ੍ਹਾਂ ਦੀ ਗੱਲ ਕਰ ਰਹੇ ਹੋਣ। ਸ਼ਰੇਆਮ ਸੁਰਿੰਦਰ ਧਵਨ ਜਿਹੜਾ ਪਿੱਛੇ ਅਮੀਰ ਖਾਸ ਥਾਣੇ ਦਾ ਰਵੀ ਕੁਮਾਰ ਨੂੰ ਫੜਾਉਂਦਾ ਹੈ ਔਰ ਉਹ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀਆਂ ਨੇ ਉਹਦੀਆਂ ਗੱਲਾਂ ਵੀ ਮੈਂ ਬਿਲਕੁਲ ਠੀਕ ਹੈ, ਉਦੋਂ ਮੈਂ ਪੁਲਿਸ ਦੇ ਨਾਲ ਰਲ ਕੇ ਕੰਮ ਕੀਤਾ, ਪਰ ਮੈਨੂੰ ਹੀ ਫਸਾਉਣ ਦੀ ਖਾਤਰ ਮੇਰੇ 'ਤੇ ਇਹੋ ਜਿਹੇ ਪਰਚੇ ਦਰਜ ਕੀਤੇ ਨੇ ਔਰ ਮੇਰੇ ਤੋਂ ਹੀ ਇਹਨਾਂ ਨੇ ਪੈਸੇ ਲਏ ਨੇ। ਸੋ ਕਹਿੰਦਾ ਮੈਂ ਹਰ ਗੱਲ ਇਹਨਾਂ ਦੀ ਨਸ਼ਰ ਕਰਾਂਗਾ। ਅਸੀਂ ਵੀ ਜਦੋਂ ਸਿਟੀ ਜਲਾਲਾਬਾਦ ਦੇ ਵਿੱਚ ਲੱਗਿਆ ਸੀ ਐਸ ਐਚ ਓ, ਅਸੀਂ ਬਕਾਇਦਾ ਵਿਜੀਲੈਂਸ ਨੂੰ ਸ਼ਿਕਾਇਤ ਕੀਤੀ ਇਹਦੇ। ਸਾਡੇ ਕੋਲ ਆਪ ਦਾ ਜਿਹੜਾ ਮਤਲਬ ਮੇਨ ਮਦਈ ਸੀ ਦਲੀਪ ਸਿੰਘ ਸਕੇਰੇ ਤੋਂ, ਉਹਨੇ ਤੋਂ ਇਹਦੇ ਪੈਸੇ ਦੀ ਮੰਗ ਕੀਤੀ ਸੀ ਔਰ ਉਦੋਂ ਤਾਂ ਸਿਰਫ ਜਿਹੜਾ ਜਗਜੀਤ ਸਿੰਘ ਜੰਜੂਆ ਸੀ ਵਿਜੀਲੈਂਸ ਦਾ DSP, ਉਹਨੇ ਇਹਨਾਂ ਨੂੰ ਦੱਸਤਾ ਸੀ ਤੇ ਇਹ ਭੱਜ ਗਿਆ ਸੀ। ਸੋ ਇਸ ਵਾਸਤੇ ਇਹ ਮਹਾਂ ਕਰਪਟ ਅਫਸਰ ਏ। ਇਹਦੇ ਹੁੰਦਿਆਂ ਕੁਝ ਦਿਨ ਪਹਿਲਾਂ ਆਲਮਕੀ ਪਿੰਡ ਦੇ ਵਿੱਚ ਗੋਲੀ ਚੱਲੀ ਹੈ, ਉਸ ਗੋਲੀ ਦੇ ਨਾਲ ਕੱਲ੍ਹ ਬੰਦੇ ਦੀ ਡੈਥ ਹੋਈ ਹੈ ਔਰ ਜਿਨ੍ਹਾਂ ਨੇ ਮਾਰੀ ਹੈ ਉਹਨਾਂ ਨੂੰ ਪੁਲਿਸ ਨੇ ਅਜੇ ਤੱਕ ਪੁੱਛਿਆ ਤੱਕ ਨਹੀਂ। ਮੰਨ ਲਓ ਪਰਚਾ ਦਰਜ ਹੋ ਗਿਆ, ਇੱਕ ਤਾਂ ਬੰਦਾ ਫਰਾਰ ਹੋ, ਕੋਈ ਬੰਦਾ ਤਾਂ ਫੜਦੇ ਬਿਲਕੁਲ ਨਹੀਂ। ਅੱਜ ਸਵੇਰੇ ਪਿੰਡ ਟਵਾਣਿਆਂ ਦੇ ਵਿੱਚ ਨੌਜਵਾਨ ਨਸ਼ੇ ਦੇ ਕਾਰਨ ਮਰਿਆ ਔਰ ਪੁਲਿਸ ਇੱਕ ਮੰਨ ਲਓ ਜੇ ਸਾਰਾ ਕੁਝ ਇੱਕ ਪੀਲਾ ਪੰਜਾ ਚੱਲ ਰਿਹਾ ਹੈ, ਯੁੱਧ ਨਸ਼ਾ ਵਿਰੁੱਧ ਹੈ, ਤੇ ਫਿਰ ਸਾਰਾ ਕੁਝ ਕਿਉਂ ਵਰਤਾਰਾ ਵਾਪਰ ਰਿਹਾ? ਇਹ ਸਭ ਕੁਝ DSP ਦੀ ਮਿਲੀ ਭੁਗਤ ਦੇ ਨਾਲ ਇਹਦੀ ਬਕਾਇਦਾ ਜਾਂਚ ਹੋਣੀ ਚਾਹੀਦੀ ਹੈ। ਜਦੋਂ ਜਿਹੜਾ ਇਹਨੇ ਬਿਲਕੁਲ ਆਦੀ ਆਮਦਨ ਤੋਂ ਬਗੈਰ ਬੇਹਿਸਾਬੀ ਜਿਹੜੀ ਜਾਇਦਾਦ ਬਣਾਈ ਹੈ, ਉਹਦੀ ਇਨਕੁਆਇਰੀ ਹੋਏ, ਇਹਦੇ 'ਤੇ ਬਕਾਇਦਾ ਪਰਚਾ ਹੋਣਾ ਚਾਹੀਦਾ, ਇਕੱਲਾ ਸਸਪੈਂਡ ਨਹੀਂ, ਪਰਚਾ ਕਰਕੇ ਤੇ ਇਹਨੂੰ ਹਵਾਲਾਤ 'ਚ ਦੇਣਾ ਚਾਹੀਦਾ।